ਡੀਜ਼ਲ ਆਟੋ ਆ, ਉਹਨਾਂ ਦੇ ਪੁਆਇੰਟ ਅਲੱਗ-ਅਲੱਗ ਤੋਂ ਚੱਲਣਗੇ, ਜੋ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ। ਇੱਕ ਸਵਾਰੀ ਜਿਹੜੀ ਆਪਣੇ ਰੂਟ ਤੋਂ ਚੱਲਦੀ ਹੈ, ਉਹ 40 ਰੁਪਏ ਨਹੀਂ ਖਰਚੂਗੀ 20 ਰੁਪਏ ਦੀ ਬਜਾਏ। ਇਹ ਇੱਕ ਜਿਹੜੀ ਅੰਗਰੇਜ਼ਾਂ ਲਈ ਮਾਰ ਸੀਗੀ, ਅਸੀਂ ਨਹੀਂ ਖਾ ਸਕਦੇ। ਇਹ ਮਤਲਬ ਸਾਨੂੰ ਅੰਦਰੋਂ ਅੰਦਰ ਕਮਜ਼ੋਰ ਕਰਕੇ ਆਟੋ RISHAW ਨੂੰ ਬੰਦ ਕਰਨਾ, ਇਹ ਇੱਕ ਗਲਤ ਨੀਤੀ ਸੀ, ਜਿਹਦੇ ਪਿੱਛੇ ਅਸੀਂ ਆਵਾਜ਼ ਉਠਾਈ। ਕੱਲ੍ਹ ਦੀ ਆਵਾਜ਼ ਉਠਾ ਰਹੇ ਸੀ। ਸਾਡੇ ਪਿੱਛੇ ਮੰਗ ਪੱਤਰ ਵੀ ਕਾਫੀ ਦਿੱਤੇ ਗਏ ਆ, ਲੇਕਿਨ ਕੋਈ ਹਲਚਲ ਨਹੀਂ ਹੋਈ ਸੀ। ਅੱਜ ਇੱਕ ਹੰਗਾਮੀ ਮੀਟਿੰਗ ਰੱਖੀ ਅਸੀਂ, ਜਿਹਦੇ ਕਰਕੇ ਅਸੀਂ ਸਾਰਿਆਂ ਨੇ ਇਹ ਡਿਸੀਜਨ ਲਿਆ, ਜੇ ਸਾਡੇ ਨਾਲ ਇੱਦਾਂ ਧੱਕਾ ਹੋਇਆ ਤੇ ਅਸੀਂ ਆਪਣੇ ਜਿਹੜੇ ਚਾਬੀਆਂ ਨੇ ਤੇ ਆਪਣੇ ਆਟੋ ਨੇ, ਜਿੰਨੇ ਵੀ ਲੁਧਿਆਣੇ ਦੇ MLA ਉਹਨਾਂ ਕੋਲ ਖੜ੍ਹੇ ਕਰਕੇ ਅਸੀਂ CM ਸਾਹਿਬ ਦੀ ਕੋਠੀ ਜਾ ਕੇ ਬਹਿ ਜਾਂਗੇ ਆਪਣੇ ਪਰਿਵਾਰ ਲੈ ਕੇ। ਸਾਨੂੰ ਜੋ ਰੋਟੀ ਪਾਣੀ ਉੱਥੇ ਖਵਾਉਣਗੇ, ਸਾਨੂੰ ਮਨਜ਼ੂਰ ਆ।
ਸਰ, ਅੱਜ ਕੋਈ ਤੁਹਾਡੇ ਕੋਲ ਸਰਕਾਰੀ ਅਧਿਕਾਰੀ, ਕੋਈ MLA ਆਇਆ, ਤੁਹਾਡੀ ਕੋਈ ਗੱਲਬਾਤ ਸੁਣਨ ਆਇਆ?
ਸਾਡੇ ਕੋਲ ਟਰਾਂਸਪੋਰਟ ਵਿਭਾਗ ਦੇ ਵਿੰਗ ਦੇ ਜਿਹੜੇ ਹੈਗੇ ਆ ਪ੍ਰੈਜ਼ੀਡੈਂਟ, ਉਹ ਆਏ ਸਾਡੇ ਕੋਲ, ਬਿੱਟੂ ਛਾਬੜਾ ਜੀ, ਤੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਊਗਾ, ਤੁਹਾਡਾ ਜਿਹੜਾ ਜਿੱਦਾਂ ਕੰਮ ਚੱਲਦਾ ਉੱਦਾਂ ਹੀ ਚੱਲੂਗਾ, ਜਿਹੜੀਆਂ ਮੰਗਾਂ ਤੁਹਾਡੀਆਂ ਜਾਇਜ਼ ਨੇ ਉਹ ਮੰਗੀਆਂ ਜਾਣਗੀਆਂ।
ਇੱਕ ਵਰਦੀ ਪਾਉਣ ਦਾ ਸੀਗਾ, ਤੁਸੀਂ ਵਰਦੀ ਤੇ।
ਵਰਦੀ ਅਸੀਂ ਪਾਵਾਂਗੇ ਜੀ, ਵਰਦੀ ਬਿਲਕੁਲ ਜਾਇਜ਼ ਆ ਮੰਗ। ਜਿਹੜੀ ਪ੍ਰਸ਼ਾਸਨ ਨੇ ਸਾਨੂੰ ਹੁਕਮ ਜਾਰੀ ਕੀਤਾ, ਵਰਦੀ ਪਾਣੀ ਜਾਂ ਨੇਮ ਪਲੇਟ ਲਾਣੀ ਜਾਂ ਅੱਗੇ ਪਿੱਛੇ ਐਡਰੈਸ ਲਿਖਣਾ, ਇੱਕ ਨੰਬਰ ਪਲੇਟ ਜਾਰੀ ਕੀਤੀ ਆ, ਉਹ ਸਾਨੂੰ ਬਿਲਕੁਲ ਜਾਇਜ਼ ਆ, ਸਾਨੂੰ ਮਨਜ਼ੂਰ ਆ। ਪ੍ਰਸ਼ਾਸਨ ਦਾ ਅਸੀਂ ਹਰ ਪਾਸਿਓਂ ਸਾਥ ਦੇਣ ਨੂੰ ਤਿਆਰ ਆ। ਅਸੀਂ ਕਹਿੰਦੇ ਸਾਨੂੰ ਟੋਕਨ ਨੰਬਰ ਵੀ ਜਾਰੀ ਕਰੇ। ਜਿਹੜੀਆਂ ਕਾਲੀਆਂ ਭੇਡਾਂ ਸਾਡੇ ਵਿੱਚ ਹੈ, ਅਸੀਂ ਮਿਲ ਕੇ ਉਹਨਾਂ ਨੂੰ ਫੜਾਵਾਂਗੇ ਵੀ, ਤੇ ਜੋ ਵੀ ਆ ਅਸੀਂ ਹਰ ਪਾਸਿਓਂ ਪ੍ਰਸ਼ਾਸਨ ਦਾ ਸਾਥ ਦੇਵਾਂਗੇ। ਪਰੰਤੂ ਜਿਹੜੇ ਆਟੋ ਅਸੀਂ ਚਲਾ ਰਹੇ ਹਾਂ, ਸਾਡੇ ਚਲਾਨਾਂ ਦੀ ਇੱਕ ਤਾਂ ਰੇਸ਼ੋ ਘਟਾਈ ਜਾਵੇ। ਜਿਹੜੇ 20-20, 25-25 ਹਜ਼ਾਰ ਰੁਪਏ ਜੁਰਮਾਨੇ ਕੀਤੇ ਜਾਂਦੇ, ਬੰਦ ਕਰਕੇ 100 ਰੁਪਏ ਤੋਂ ਲੈ ਕੇ 500 ਰੁਪਏ ਜੁਰਮਾਨਾ ਕੀਤਾ ਜਾਵੇ। ਜਿਹੜੇ ਸਾਡੇ ਆਟੋ RISHAW ਨੇ, ਉਹਨਾਂ ਨੂੰ ਵਨ ਟਾਈਮ ਟੈਕਸ ਲਾ ਕੇ ਸਰਕਾਰ ਦਾ ਖਜ਼ਾਨਾ ਵੀ ਭਰਿਆ ਜਾਵੇ ਤੇ ਸਾਡਾ ਜਿਹੜਾ ਵਨ ਟਾਈਮ ਟੈਕਸ ਲਾ ਕੇ ਉਹਨੂੰ ਕੰਪਲੀਟ ਕੀਤਾ ਜਾਵੇ। ਅਸੀਂ ਇਹ ਕੁਛ ਮੰਗਾਂ ਰੱਖੀਆਂ ਨੇ ਆਪਣੀਆਂ ਸਰਕਾਰ ਕੋਲੋਂ। ਬਾਕੀ ਸਰਕਾਰ ਦੇ ਜਿਹੜੇ ਸਾਡੇ ਪ੍ਰਧਾਨ ਜੀ ਆਏ ਨੇ ਟਰਾਂਸਪੋਰਟ ਵਿੰਗ ਤੋਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ।
ਇੱਕ ਲਾਇਸੈਂਸ ਦੀ ਮੰਗ
ਇੱਕ ਲਾਇਸੈਂਸ ਜਿਹੜੇ ਹੈਗੇ, ਲਾਇਸੈਂਸ ਆਟੋ RISHAW ਦਾ ਲਾਇਸੈਂਸ 2017 ਤੋਂ ਮੈਂ ਸਰਕਾਰ ਦੀ ਨਿਗਾਹ 'ਚ ਅੱਗੇ ਵੀ ਪਾਇਆ, ਆਟੋ RISHAW ਦਾ ਲਾਇਸੈਂਸ ਨਹੀਂ ਬਣ ਰਿਹਾ, ਨਾ ਹੀ ਉਹਦਾ ਸੋਫਟਵੇਅਰ ਆ ਉਹਦੇ ਵਿੱਚ। ਤੇ ਜਿਹੜੇ ਲਾਇਸੈਂਸ E RISHAW ਦੇ ਵੀ ਬਣ ਰਹੇ ਆ, ਉਹਦੇ ਲਈ ਕੋਈ ਕੈਂਪ ਨਹੀਂ ਹੈ, ਕੁਛ ਨਹੀਂ ਹੈ। ਮੈਂ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਕਹਿਣਾ, ਸਾਨੂੰ ਕੈਂਪ ਲਗਾ ਕੇ ਇਹਨਾਂ ਦੇ ਜੋ ਲਾਇਸੈਂਸ ਆ, ਜੋ ਸਰਕਾਰੀ ਫੀਸ ਆ, ਉਹਦੇ ਉੱਤੇ ਬਣਾਏ ਜਾਣ।
ਇਹ ਮੰਗਾਂ ਹੈਗੀਆਂ, ਇਹਨਾਂ ਨੇ ਮੈਨੂੰ ਪਹਿਲਾਂ ਹੀ ਮੇਰੇ ਧਿਆਨ 'ਚ ਲਿਆਂਦੀਆਂ ਸੀਗੀਆਂ। ਅੱਜ ਸਵੇਰੇ ਮੇਰੀ ਪੰਜਾਬ ਪ੍ਰਧਾਨ MLA Dalvir Singh Tong ਨੇ ਬਾਬੇ ਬਕਾਲੇ ਤੋਂ ਉਹਨਾਂ ਨਾਲ ਵੀ ਮੇਰੀ ਸਵੇਰ ਦੀ ਦੋ ਵਾਰੀ ਗੱਲ ਹੋ ਚੁੱਕੀ ਹੈ। ਲਾਲਜੀਤ ਸਿੰਘ ਭੁੱਲਰ ਨੇ ਸਾਡੇ ਮਾਨਯੋਗ ਟਰਾਂਸਪੋਰਟ ਮੰਤਰੀ, ਉਹਨਾਂ ਨਾਲ ਵੀ ਗੱਲ ਹੋਈ ਹੈ ਤੇ ਲੁਧਿਆਣੇ ਤੋਂ ਜਿਹੜੇ ਐਮਐਲਏ ਆਪਣੇ ਸਤਿਕਾਰਯੋਗ ਕੁਲਵੰਤ ਸਿੰਘ ਸਿੱਧੂ ਜੀ, ਉਹਨਾਂ ਨੇ ਵੀ ਵਿਧਾਨ ਸਭਾ ਦੇ ਵਿੱਚ ਇਹ ਮਸਲਾ ਚੱਕਿਆ। ਬਹੁਤ ਜਲਦੀ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ, ਉਹਨਾਂ ਦਾ ਹੱਲ ਕਰ ਦਿੱਤਾ ਜਾਊਗਾ।
ਅੱਜ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਗਰੀਬਾਂ ਨੂੰ ਵਾਅਦੇ ਕੀਤੇ ਨੇ, ਉਹ ਪੂਰੇ ਕੀਤੇ ਜਾਣ ਬਸ। ਅਸੀਂ ਹੁਣ ਯਾਦ ਕਰਾਈ ਜਾਵਾਂਗੇ। ਇਹਨਾਂ ਦੇ ਕੋਲ ਤਾਂ ਰਿਟਨ 'ਚ ਪਿਆ ਸਾਰਾ ਕੁਝ, ਇਹਨਾਂ ਕੋਲ ਤਾਂ ਰਿਟਨ 'ਚ ਪਿਆ ਜੀ, ਅਖਬਾਰਾਂ ਉਧਰ ਨਹੀਂ ਛਪੀਆਂ, ਸਾਰਾ ਕੁਝ ਹੋਇਆ। ਪਰ ਉਹਦੇ ਸੰਬੰਧ 'ਚ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਗਰੀਬਾਂ ਨਾਲ ਤੁਸੀਂ ਵਾਅਦੇ ਕੀਤੇ ਨਾ, ਉਹ ਪੂਰੇ ਕਰ ਦਿਓ। ਗਰੀਬ ਗਾਂਹ ਤੁਹਾਡਾ ਸਾਥ ਦੇਣਗੇ, ਨਹੀਂ ਤਾਂ ਥੋੜ੍ਹਾ ਜਿਹਾ ਲੱਤਾਂ ਤਾਂ ਖਿੱਚਣਗੇ ਜੀ।
ਸਰ, ਹੁਣ ਮੀਟਿੰਗ ਹੋਈ ਆ, ਹੁਣ ਕਿਹੜੇ ਆਟੋ RISHAW ਤੇ ਜਿਹੜੇ E RISHAW ਨੇ, ਕਿਹੜੇ ਹੁਣ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ ਚੱਲਣਗੇ, ਕਿਹੜੇ ਕਾਗਜ਼ਾਂ ਉਹਨਾਂ ਨੂੰ ਕੰਪਲਸਰੀ ਹੋਣਗੇ ਜੀ?
ਹੁੰਦਾ ਯਾਰ, ਜਿਹੜੇ ਇਹ ਕਾਨੂੰਨ ਪਹਿਲਾਂ ਹੀ ਹੈ, ਜਿਹੜੇ ਅਧਿਕਾਰਿਤ ਹੈਗੇ ਆ, ਜਿਹੜੇ ਲੀਗਲ ਆ, ਉਹ ਚੱਲਣਗੇ। ਜਿਹੜੇ ਅਣਅਧਿਕਾਰਿਤ ਹੈ, ਉਹ ਪਹਿਲੇ ਵੀ ਨਹੀਂ ਸੀਗੇ, ਹੁਣ ਵੀ ਨਹੀਂ ਹੈ।
ਸਰ, ਮੀਟਿੰਗਾਂ ਪਹਿਲਾਂ ਵੀ ਹੁੰਦੀ ਰਹੀਆਂ ਨੇ, ਇਹ ਚੀਜ਼ਾਂ ਅਵੇਅਰ ਅਸੀਂ ਪਹਿਲਾਂ ਵੀ ਕਰਦੇ ਰਹੇ, ਪਰ ਉਹ ਕਾਗਜ਼ਾਤ ਜਿਹੜੇ ਨੇ ਹੁਣ ਤੱਕ ਪੂਰੇ ਨਹੀਂ ਨੇ ਤੇ ਅੱਗੋਂ ਵੀ ਹੋ ਸਕਦਾ ਕਿ ਇਸੇ ਤਰੀਕੇ ਨਾਲ ਹੋਣ।
ਯਾਰ, ਕਾਗਜ਼ਾਤ ਦੀ ਗੱਲ ਕੀਤੀ, ਕਾਗਜ਼ਾਤ ਦਾ ਤਾਂ ਇਹ ਮੁੱਦਾ ਪੁਰਾਣਾ ਹੀ ਚੱਲ ਰਿਹਾ।
ਉਹ ਤਾਂ ਕਹਿੰਦੇ ਨਹੀਂ ਨਹੀਂ, ਪਰ ਸਾਨੂੰ ਸ਼ਹਿਰ ਚੱਲਣ ਦੀ ਇਜਾਜ਼ਤ ਦਿੱਤੀ ਜਾਵੇ।
ਉਹ ਸਾਡਾ ਤਾਂ ਵਰਦੀ ਦਾ, ਵਰਦੀ ਔਰ ਨੇਮ ਪਲੇਟ ਔਰ ਪਿੱਛੇ ਤੁਹਾਡਾ ਮਾਲਕ ਦਾ ਨਾਮ ਤੇ ਮੋਬਾਈਲ ਨੰਬਰ, ਇਹਦੀ ਡੈਡਲਾਈਨ ਸੀਗੀ।
ਠੀਕ ਹੈ ਸਰ। ਹਾਂਜੀ ਸਰ।
ਮੈਂ ਬਾਰ-ਬਾਰ ਤੁਹਾਨੂੰ ਕਲੀਅਰ ਤਾਂ ਕੀਤਾ, ਤੁਸੀਂ ਉਹੀ ਸਵਾਲ ਨਾ ਨਾ ਬਾਰ-ਬਾਰ ਪੁੱਛੋ। ਤੁਸੀਂ 15 ਮਾਰਚ ਨੂੰ ਉਹਦੇ ਨਾਲ ਨਾ ਜੋੜੋ। 15 ਮਾਰਚ ਵਾਸ ਫॉर ਮੇਕ ਆਪਣਾ ਯੂਨੀਫਾਰਮ ਬਣਾਉਣ ਲਈ ਔਰ ਉਹਦੇ ਪਿੱਛੇ ਮੋਬਾਈਲ ਲਿਖਣ ਲਈ, ਮਾਲਕ ਦਾ ਨਾਮ ਲਿਖਣ ਲਈ, ਉਸ ਲਈ ਸੀਗੀ।
ਸਰ, ਹੁਣ ਚਲਾਨ
ਕਾਗਜ਼ਾਂ ਵਾਲਾ ਮੁੱਦਾ ਪਹਿਲੇ ਵੀ ਸੀ, ਉਹ ਹੁਣ ਵੀ ਹੈਗਾ, ਉਹ ਤਾਂ ਚੱਲਦਾ ਰਹੇਗਾ। ਉਹ ਅਸੀਂ ਜਿੱਦਾਂ ਜਿੱਦਾਂ ਉਹਦੀ ਦਿੱਕਤਾਂ ਹੈਗੀਆਂ, ਉਹ ਦੂਰ ਹੁੰਦੀਆਂ ਰਹਿਣਗੀਆਂ, ਉਹ ਮਿਲਦਾ ਰਹੇਗਾ।
ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਸਾਨੂੰ ਇੱਕ ਏਰੀਆ ਦੇਣਾ ਚਾਹੀਦਾ, ਕਿ ਉਹ ਏਰੀਆ ਇਹਨਾਂ ਨੂੰ ਮਿਲੇਗਾ ਕਾਰਪੋਰੇਸ਼ਨ ਨਾਲ ਗੱਲ ਕਰਕੇ?
ਉਹ ਦੇਖੋ, ਉਹ ਕਾਰਪੋਰੇਸ਼ਨ ਦਾ ਮੈਟਰ ਹੈ, ਉਹ ਜਦੋਂ ਮਿਲੇਗਾ ਤੁਹਾਡੇ ਸਾਹਮਣੇ ਆ ਜਾਏਗਾ। ਉਹ ਚੱਲਦਾ ਹੈ, ਉਹ ਵੀ ਪੁਰਾਣਾ ਹੀ ਚੱਲ ਰਿਹਾ ਨਾ, ਉਹ ਹੁਣ ਵੀ ਚੱਲ ਰਿਹਾ, ਉਹ ਜਦੋਂ ਮਿਲੇਗਾ ਤੁਹਾਨੂੰ ਪਤਾ ਲੱਗੇਗਾ।
ਤੁਸੀਂ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਭਾਜੀ? ਇਹਨਾਂ ਨੂੰ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਵੀ ਕਨਫਿਊਜ਼ ਨਾ ਕੀਤਾ ਜੇ, ਡੈਡਲਾਈਨ ਜਿਹੜੀ ਸੀ ਉਹ ਵਰਦੀ ਔਰ ਉਹਦੇ ਵਿੱਚ ਜਿਹੜਾ ਪਿੱਛੇ ਮਾਲਕ ਦਾ ਨਾਮ, ਮੋਬਾਈਲ ਡਿਸਪਲੇ ਕਰਨਾ, ਉਹਦੇ ਲਈ ਸੀ। ਅਗਰ ਉਹਦੇ 'ਚ ਵੀ ਕੋਈ ਟਾਈਮ ਲੱਗਦਾ ਤਾਂ ਅਸੀਂ ਹੋਰ ਟਾਈਮ ਦੇਣ ਨੂੰ ਰੈਡੀ ਹਾਂ। ਜਿਨ੍ਹਾਂ ਨੇ ਵਰਦੀਆਂ ਬਣਾ ਲਈਆਂ, ਉਹ ਪਾਣੀਆਂ ਸ਼ੁਰੂ ਕਰ ਦੇਣ। ਜਿਨ੍ਹਾਂ ਦੀਆਂ ਬਣ ਰਹੀਆਂ ਜਾਂ ਬਣਨ 'ਚ ਟਾਈਮ ਲੱਗੇਗਾ, ਉਹਨਾਂ ਨੂੰ ਅਸੀਂ ਟਾਈਮ ਦੇਵਾਂਗੇ, ਇਸ 'ਚ ਕੋਈ ਦੋ ਰਾਏ ਨਹੀਂ ਹੈਗੀ।
ਸਰ, ਡੀਜ਼ਲ ਆਟੋ ਵਾਲੀਆਂ ਗੱਡੀਆਂ ਜਿਹੜੀਆਂ ਲੁਧਿਆਣਾ ਸ਼ਹਿਰ ਤੋਂ ਬਾਹਰ ਚੱਲਣਗੀਆਂ ਜਾਂ ਫਿਰ ਇੱਥੇ ਚੱਲਣਗੀਆਂ?
ਨਹੀਂ, ਸ਼ਹਿਰ 'ਚ ਹੀ ਚੱਲਣਗੀਆਂ, ਬਾਹਰ ਥੋੜ੍ਹਾ ਚੱਲਣਗੀਆਂ।
ਹਾਂਜੀ,
ਲੁਧਿਆਣਾ ਸ਼ਹਿਰ ਦੇ ਵਿੱਚ ਡੀਜ਼ਲ ਵਾਲੀਆਂ ਜਿਹੜੇ ਆਟੋ ਨੇ, ਉਹ ਚੱਲਣਗੇ?
ਦੇਖੋ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਹਦਾਇਤਾਂ 2009 ਦੀਆਂ, ਉਹਨਾਂ ਦਾ ਮੈਂ ਵੇਰਵਾ ਤੁਹਾਨੂੰ ਬਾਰ-ਬਾਰ ਦੇ ਰਿਹਾ, ਦੇ ਚੁੱਕਾ, ਸਾਰਿਆਂ ਨੂੰ ਪਤਾ ਹੈ। ਡੀਜ਼ਲ ਆਟੋ ਦੀ ਐਂਟਰੀ ਲੁਧਿਆਣਾ ਦੇ ਵਿੱਚ 2009 ਤੋਂ ਬਾਅਦ is not allowed, ਕੋਈ ਨਵਾਂ ਰਜਿਸਟ੍ਰੇਸ਼ਨ ਨਹੀਂ ਹੋਇਆ।
ਲੇਕਿਨ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਉਹ ਕੋਈ ਟਾਈਮ ਹੈਗਾ, ਉਹ ਅਸੀਂ ਜ਼ਰੂਰ ਉਹ ਗੱਲ ਨੂੰ ਦੇਖਾਂਗੇ ਕਿ ਕੋਈ ਕੋਰ ਏਰੀਆ ਅਸੀਂ ਡਿਸਾਈਡ ਕਰ ਰਹੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਹੌਲੀ ਹੌਲੀ ਟਾਈਮਲੀ ਕਰ ਸਕਦੇ ਹਾਂ। ਉਹਦੇ ਲਈ ਤੁਹਾਡੀ ਗੱਲ ਪਹੁੰਚਾਵਾਂਗੇ, ਜੋ ਪਾਲਿਸੀ ਬਣੇਗੀ, ਜੋ ਹੋਏਗਾ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਲੇਕਿਨ ਹਾਂ, ਇੱਕ ਜਿਹੜਾ ਸੈਂਟਰਲ ਏਰੀਆ ਹੈਗਾ ਸ਼ਹਿਰ ਦਾ, ਉਹਦੇ 'ਚ ਅਗਰ ਇਹਨੂੰ ਅਵੋਇਡ ਕੀਤਾ ਜਾਏ ਤਾਂ ਵਧੀਆ ਹੋਏਗਾ।